ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂਗੇ ਪੇਪਰ ਦੇਣ। ਅੱਜ ਆਪਣਾ ਹਿਸਟਰੀ ਦਾ ਪੇਪਰ ਹੈਗਾ। ਤੇ ਭੀਖੀ ਜਾਂਦੇ ਜਾਂਦੇ ਕਾਲਜ ਦਾ ਬੁਢਲਾਡੇ ਆਪਣਾ, ਪਰ ਭੀਖੀ ਪਹੁੰਚ ਕੇ ਆਪਣਾ ਹੋ ਗਿਆ ਮੋਟਰਸਾਈਕਲ ਪੈਂਚਰ। ਤੇ ਹੁਣ ਖੜੇ ਆਪਾਂ ਪੈਂਚਰ ਵਾਲੀ ਦੁਕਾਨ ਤੇ, ਲਵਾ ਰਹੇ ਹਾਂਗੇ ਪੈਂਚਰ। ਤੇ ਪੈਂਚਰ ਵੀ ਨਹੀਂ ਹੋਇਆ, ਮਤਲਬ ਟੂਪ ਦੀ ਟੂਟੀ ਪੱਟੀ ਗਈ, ਨੁਕਸਾਨ ਥੋੜਾ ਜ਼ਿਆਦਾ ਹੋ ਗਿਆ। ਤੇ ਹੁਣ ਟੂਪ ਪਵਾ ਕੇ ਫਿਰ ਚੱਲਾਂਗੇ ਪੇਪਰ ਦੇਣ। ਉਹ ਖੜਾ ਆਪਣਾ ਮਿੱਤਰ ਮਗਰ ਜਸਨਦੀਪ ਸਿੰਘ, ਉਹ ਵੀ ਨਾਲ ਜਾਊਗਾ ਆਪਣੇ ਪੇਪਰ ਦੇਣ। ਤੇ ਉਹ ਸਾਹਮਣੇ ਇੱਕ ਆਪਣਾ ਮਿੱਤਰ ਖੜਾ ਆ, ਉਹ ਟਰੈਕਟਰ ਤਿਆਰ ਕਰਵਾਈ ਜਾਂਦਾ, ਉਹਨੇ ਸਰਹੰਦ ਜਾਣਾ ਟਰੈਕਟਰ ਲੈ ਕੇ। ਇਸ ਤੋਂ ਬਾਅਦ ਪੰਜ ਕੁ ਮਿੰਟ ਆਪਾਂ ਉਹਦੇ ਕੋਲ ਵੀ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ ਵੀ ਕੀ ਕੀ ਮੋਡੀਫਿਕੇਸ਼ਨ ਕਰ ਰਿਹਾ ਉਹ। ਤੇ ਡੈਕ ਤਾਂ ਉਹ ਆਪਾਂ ਤੋਂ ਲੈ ਕੇ ਜਾਊਗਾ, ਤੇ ਕੱਲ੍ਹ ਨੂੰ ਡੈਕ ਖੋਲਾਂਗੇ ਤੇ ਉਹਦੇ ਟਰੈਕਟਰ ਤੇ ਫਿੱਟ ਕਰਾਂਗੇ, ਇਹ ਵੀ ਬਲੌਗ ਪਾਵਾਂਗੇ ਆਪਾਂ। ਤੇ ਹੁਣ ਆਪਾਂ ਪਹਿਲਾਂ ਚੱਲਾਂਗੇ ਕਾਲਜ ਪੇਪਰ ਦੇਣ। ਉਹ ਖੜਾ ਜੀ ਆਪਣਾ ਮੋਟਰਸਾਈਕਲ, ਖੋਲ੍ਹ ਲਿਆ ਟਾਇਰ, ਮੂਹਰਲੇ ਟਾਇਰ ਦੀ ਟੂਟੀ ਪੱਟੀ ਗਈ ਸੀ। ਬਾਈ ਲਾ ਰਿਹਾ ਪੈਂ ਟੂ ਟੂਪ ਪਾ ਰਿਹਾ ਨਵੀਂ, ਤੇ ਪੁਰਾਣੀ ਟੂਪ ਚੱਕ ਕੇ ਅਸੀਂ ਪਾ ਲਈ ਬੈਗ 'ਚ। ਹੈ ਓਏ, ਜੇ ਮੈਡਮ ਬੈਗ ਚੈੱਕ ਕਰਨ ਲੱਗੇ ਵੀ ਕਿਸੇ ਕੋਲ ਪਰਚੀ ਤਾਂ ਨਹੀਂ, ਆਪਣੇ ਕੋਲੋਂ ਟੂਪ ਨਿਕਲੂ।
ਟੂਬ ਕੱਢ ਕੇ ਦਿਖਾਵਾਂਗੇ।
ਲਓ ਜੀ, ਤੇ ਟੂਪ ਪੈ ਗਈ, ਕੱਸ ਗਿਆ ਟਾਇਰ ਮੋਟਰਸਾਈਕਲ ਤੇ। ਲਓ ਜੀ, ਇਹ ਆਪਣੇ ਮਿੱਤਰ ਦਾ ਟਰੈਕਟਰ ਗੁਰਦੀਪ ਸਿੰਘ ਦਾ। ਆਹ ਆਪਾਂ ਇਹਨਾਂ ਦੇ ਟਾਇਰ ਚਾੜਦੇ ਅੱਜ, ਟਾਇਰ ਨਾਲੇ ਮਗਰਲੇ ਬਾਹਰੇ ਕੱਢਾਂਗੇ।
ਇਹ ਬਲੌਗਰ ਸਾਹਿਬ ਆ ਗਏ।
ਤੇ ਕੱਲ ਨੂੰ ਇਹਦਾ ਡੈਕ ਲਾਉਣਾ ਆਪਣੇ ਵਾਲੇ ਟਰੈਕਟਰ ਦਾ ਖੋਲ ਕੇ। ਇਹ ਮਿਸਤਰੀ ਆ ਗਏ ਜੀ, ਕੰਮ ਇੱਥੋਂ ਕਰਾਓ ਸਾਰੇ। ਆਹ ਚਾੜਾਂਗੇ ਤੇ ਅੱਜ ਐਮ ਆਰ ਐਲ ਦੇ।
ਉਹ ਬੈਂਪਰ ਦੀ ਪੱਟੀ ਭਰੀ ਹੋਈ ਸੀ ਮੇਰੇ ਵਾਲੇ ਦੀ, ਉਹ ਮੈਂ ਗ੍ਰਾਈਂਡਰ ਮਾਰਤਾ ਭੈਣ ਤੇ ਤਾਂ ਟੁੱਟ ਗਿਆ।
ਹੋਰ
ਇਹ ਬੈਂਪਰ ਆ ਗਏ, ਸ਼ਾਹੀ ਬੈਂਪਰ।
ਉਹ ਕੁਛ ਨਹੀਂ ਹੁੰਦਾ, ਬਹਾਨੇ ਨਾਲ ਬੈਂਪਰ ਰੰਗ ਹੋ ਗਿਆ। ਨਹੀਂ ਹੁੰਦਾ।
ਉਹਦਾ ਕਾਹਨੂੰ ਹੁੰਦਾ।
ਲੱਗਣਾ ਜਿੱਦਣ ਨੇ ਲਿਆਂਦਾ ਗਾ ਮੇਰਾ ਸਾਲਾ ਉਸ ਦਿਨ ਹੀ ਆਇਆ।
ਲਓ ਜੀ, ਤੇ ਟਾਇਰ ਖੋਲ ਕੇ ਪਾਤਾ, ਇੱਧਰਲਾ ਵੀ ਲਿਆਉਣੇ ਆ। ਲਿਆ ਹੁਣ ਰੋਡ ਲਿਆ,
ਹਮ ਕੱਪੜੇ ਲਿਖ ਜਾਵਾਂਗੇ ਇਹਦਾ ਕਾਲਜ ਜਾਣਾ।
ਬਣ ਗਈ ਲੁੱਕ ਟਰੈਕਟਰ ਦੀ। ਤੇ ਕੱਲ ਨੂੰ ਹੋਰ ਵੀ ਜ਼ਬਰਦਸਤ ਬਣ ਜੂ ਜਦੋਂ ਡੈਕ ਲਾਤਾ ਇਹਨੇ। ਫਰੀ ਵਾਲਾ ਭਾਲਦਾ ਵੀ।
ਫ੍ਰੀ ਚ ਹੀ ਤਿਆਰ ਕਰਤਾ ਟਰੈਕਟਰ ਸਾਰਾ।
ਇਹ ਟਾਇਰ ਵੀ ਆਪਣੇ ਕੋਲੇ ਆਉਣਗੇ ਫਿਰ, ਜਿਹੇ ਜਿਹੇ ਜਿੰਨੇ ਦਿਨ ਡੈਕ ਰੱਖੂ ਟਾਇਰ ਆਪਾਂ ਰੱਖਾਂਗੇ। ਉਦੋਂ ਬਾਅਦ ਨਗਰ ਕੀਰਤਨ ਸਾਡੇ ਪਿੰਡ ਵੀ ਆਉਣ ਵਾਲਾ
ਗੱਲ ਤਾਂ ਹੋਈ ਹੈ, ਗੱਲ ਤਾਂ ਹੈਗੀ ਆ ਫਿਰ ਹੁਣ।
ਹੈ। ਹੋਰ
ਮੈਂ ਕਿਹਾ ਜਦੋਂ ਅੱਧੇ ਹੋ ਗਏ ਕਹਿੰਦੇ ਫਿਰ ਦੇ ਦਾਂਗੇ ਟਾਇਰ ਤੁਹਾਨੂੰ।
ਆ ਪਾਉਂਦੇ ਹੁੰਦੇ ਆ ਉਹਦਾ ਰੈਡ ਦਾ ਨਾਲ।
ਲਓ ਜੀ, ਤੇ ਪਹੁੰਚ ਗਏ ਆਪਾਂ ਕਾਲਜ ਕੋਲੇ। ਤੇ ਦੇਖੋ ਜਵਾਕ ਆ ਰਹੇ ਨੇ ਸਾਰੇ ਕਾਲਜ ਵਾਲੇ ਪੇਪਰ ਦੇਣ। ਆ ਗਿਆ ਆਪਣਾ ਕਾਲਜ, ਗੁਰੂ ਨਾਨਕ ਕਾਲਜ ਬੁਢਲਾਡਾ। ਮਿਲਦੇ ਅੰਦਰ ਜਾ ਕੇ। ਲਓ ਜੀ, ਪਹੁੰਚ ਗਏ ਅਸੀਂ ਕਾਲਜ। ਬੈਠੇ ਨੇ ਜਵਾਕ, ਆਪਾਂ ਵੀ ਜਾ ਕੇ ਰੋਲ ਨੰਬਰ ਲੱਭਦੇ ਹਾਂ ਪਹਿਲਾਂ ਵੀ ਕਿੱਥੇ ਹੈਗਾ, ਫਿਰ ਕਮਰਾ ਲੱਭਾਂਗੇ।
ਤੇ ਪੇਪਰ ਖਾਸੇ ਨੇ ਜਵਾਕਾਂ ਨੂੰ।
ਅੱਜ ਖਾਸ ਜਾਣਾ ਐਂ ਲੰਘ ਚੱਲਦੇ ਨਾ। ਹਾਂਜੀ, ਪਹੁੰਚ ਗਏ ਕਾਲਜ। ਇੱਥੇ ਦੇਖਾਂਗੇ ਆਪਾਂ ਰੋਲ ਨੰਬਰ ਲੱਗੇ ਹੋਏ। ਪਹਿਲਾਂ ਆਪਣਾ ਰੋਲ ਨੰਬਰ ਲੱਭਾਂਗੇ, ਲੱਭ ਕੇ ਰੋਲ ਨੰਬਰ ਫਿਰ ਆਪਣਾ ਕਮਰਾ ਲੱਭਾਂਗੇ ਤੇ ਫਿਰ ਜਾਵਾਂਗੇ ਕਲਾਸ 'ਚ ਪੇਪਰ ਦੇਣ।
ਕਰਦੇ ਲੱਗ ਕੇ ਪੁੱਛ ਲਾ ਰੋਲ ਨੰਬਰ।
ਲਓ ਜੀ, ਤੇ ਰੋਲ ਨੰਬਰ ਅਸੀਂ ਲੱਭ ਲਿਆ ਤੇ ਮੇਰਾ ਪੇਪਰ ਹੈਗਾ ਅੱਜ ਸੈਂਤੀ ਨੰਬਰ ਕਮਰੇ 'ਚ। ਤੇ ਹੁਣ ਅਸੀਂ ਸੈਂਤੀ ਨੰਬਰ ਕਮਰੇ 'ਚ ਜਾ ਕੇ ਬੈਗ ਵਗੈਰਾ ਰੱਖਾਂਗੇ ਉੱਥੇ ਤੇ ਦਿਖਾਉਣਾ ਤੁਹਾਨੂੰ ਸੈਂਤੀ ਨੰਬਰ ਕਮਰੇ 'ਚ ਜਾ ਕੇ। ਤੇ ਹੁਣ ਜਾ ਰਿਹਾ ਮੈਂ ਤੇ ਜਸਨ ਉਧਰ ਨੂੰ, ਪੁਰਾਣੀ ਬਿਲਡਿੰਗ 'ਚ ਉਹ ਰੂਮ। ਲਓ ਜੀ, ਅਸੀਂ ਪਹੁੰਚ ਗਏ ਟੌਪ ਫਲੋਰ ਤੇ ਤੇ ਇੱਥੇ ਹੈਗਾ ਆਪਣਾ ਪੇਪਰ ਅੱਜ।
ਚੱਲ ਮੈਂ ਤੁਹਾਡੇ ਨਾਲ ਹੀ ਆਉਂਗਾ।
ਸੈਂਤੀ ਨੰਬਰ ਕਮਰਾ ਆ, ਇਹਦੇ ਕੋਰੀਡੋਰ ਤੇ ਜਾ ਕੇ ਵਿੱਚ ਆਊਗਾ। ਤੇ ਜਸਨ ਦਾ ਹੈਗਾ ਅਠੱਤੀ ਨੰਬਰ ਕਮਰੇ 'ਚ। ਆ ਹੱਥ ਯਾਰ ਇਹ ਕਰ ਲੈ।
ਤੂੰ ਆਪਣੇ ਕਰੇ ਨੇ ਤੂੰ ਆਪਣੇ ਕਰੇ ਨੇ ਤੇਰੀ।
ਅੱਛਾ ਚਲੋ ਜੀ, ਚੱਲਦੇ ਆ ਕਮਰਿਆਂ ਦੇ ਵਿੱਚ। ਓਕੇ ਜੀ। ਲਓ ਜੀ, ਤੇ ਇਹ ਆ ਗਿਆ ਆਪਣਾ ਕਮਰਾ ਅੱਠ ਬੱਤੀ, ਆ ਗਿਆ ਰੋਲ ਨੰਬਰ ਆਪਣਾ। ਲਓ ਜੀ, ਤੇ ਹੁਣ ਚੱਲੇ ਆਪਾਂ ਕਲਾਸ 'ਚ ਤੇ ਮਿਲਦੇ ਆਂ ਪੇਪਰ ਤੋਂ ਬਾਅਦ। ਤੇ ਹੁਣ ਆਪਣੇ ਫੋਨ ਆਪਾਂ ਧਰਾਂਗੇ ਬੈਗਾਂ ਦੇ ਵਿੱਚ ਬੰਦ ਕਰਕੇ। ਓਕੇ ਜੀ। ਲਓ ਜੀ, ਤੇ ਪੇਪਰ ਆਪਾਂ ਕਰਿਆ ਆਂਦਾ। ਅੱਜ ਹਿਸਟਰੀ ਦਾ ਪੇਪਰ ਸੀ, ਸੌਖਾ ਹੀ ਸੀ ਪੇਪਰ, ਜ਼ਿਆਦਾ ਔਖਾ ਹੈ ਨਹੀਂ ਸੀਗਾ।
ਮੈਨੂੰ ਹੱਥ ਮਾਰਦੀ।
ਤੇ ਹੁਣ ਚੱਲਦੇ ਆਪਾਂ ਘਰ ਨੂੰ। ਸਾਰੇ ਜਵਾਕ ਆਉਣ ਲੱਗ ਗਏ ਬਾਹਰੇ ਤੇ ਆਪਣਾ ਮੋਟਰਸਾਈਕਲ ਖੜਾ ਇੱਧਰ, ਚੱਕ ਕੇ ਮੋਟਰਾਂ ਚੱਲਾਂਗੇ ਫਿਰ ਘਰ ਨੂੰ। ਤੇ ਆਪਣੇ ਨਾਲ ਹਰਮਨ, ਤੇ ਇਹਦਾ ਵੀ ਹੋ ਗਿਆ ਪੇਪਰ।
ਓਏ ਉਹ ਜੰਟਾ ਓਏ।
ਤੇ ਇੱਕ ਬੰਦਾ ਰਹਿ ਗਿਆ ਬਸ, ਉਹਨੂੰ ਉਡੀਕ ਕੇ ਫਿਰ ਮਿਲ ਕੇ ਚੱਲ ਦਿਆਂਗੇ। ਹਾਂਜੀ, ਤੇ ਹੁਣ ਚੱਲਦੇ ਆਪਾਂ ਘਰ ਨੂੰ। ਆ ਗਏ ਆਪਾਂ ਆਪਣੇ ਮੋਟਰਸਾਈਕਲਾਂ ਕੋਲੇ, ਜਵਾਕ ਵੀ ਸਾਰੇ ਆ ਗਏ ਬਾਹਰੇ ਤੇ ਚੱਲੀਏ ਘਰ ਨੂੰ। ਪੇਪਰ ਅੱਜ ਸੌਖਾ ਸੀ, ਵਧੀਆ ਹੋ ਗਿਆ। ਆਹ ਖੜਾ ਆਪਣਾ ਮੋਟਰਸਾਈਕਲ ਇਕਿਆਸੀ ਤਰਵੰਜਾ।
ਹਾਂਜੀ, ਤੇ ਟਾਈਮ ਸਾਢੇ ਕੁ ਪੰਜ ਹੋ ਗਏ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਕਾਲਜ ਮੂਹਰੇ ਬਹੁਤ ਵੱਡਾ ਜਾਮ ਲੱਗ ਗਿਆ ਸੀਗਾ, ਕਿਉਂਕਿ ਸਾਰੇ ਜਵਾਕ ਜਦੋਂ ਇਕੱਠੇ ਬਾਹਰੇ ਨਿਕਲਦੇ ਨੇ ਗੱਡੀਆਂ ਮੋਟਰਸਾਈਕਲਾਂ ਤੇ, ਤਾਂ ਕਰਕੇ ਉੱਥੇ ਜਾਮ ਲੱਗ ਗਿਆ ਸੀਗਾ ਤੇ ਫਿਰ ਕਾਫੀ ਟਾਈਮ ਜਾਮ 'ਚ ਖੜੇ ਰਹੇ। ਤੇ ਹੁਣ ਮੈਂ ਬੋੜਾ ਟੱਪ ਗਿਆ ਤੇ ਭੀਖੀ ਪਹੁੰਚਣ ਵਾਲਾ ਗਾ, ਤੇ ਭੀਖੀ ਤੋਂ ਬਾਅਦ ਸਿੱਧਾ ਆਪਣੇ ਪਿੰਡ। ਤੇ ਦੇਖਾਂਗੇ ਭੀਖੀ ਕੁਛ ਖਾਵਾਂਗੇ ਕੁਲਚਾ ਵਗੈਰਾ, ਕਿਉਂਕਿ ਭੁੱਖ ਵੀ ਬਹੁਤ ਲੱਗੀ ਵੀ ਆਪਾਂ ਨੂੰ। ਸਵੇਰ ਦੀ ਰੋਟੀ ਖਾਧੀ ਹੋਈ ਆ, ਉਸ ਤੋਂ ਬਾਅਦ ਆਪਾਂ ਕੁਛ ਨਹੀਂ ਖਾਧਾ ਹਾਲੇ ਤੱਕ। ਤੇ ਜਿਹੜਾ ਆਪਣੇ ਨਾਲ ਜਾਸਨ ਮੁੰਡਾ ਸੀਗਾ ਉਹ ਪਹਿਲਾਂ ਚੱਲ ਗਿਆ, ਕਿਉਂਕਿ ਉਹਦਾ ਪ੍ਰੈਕਟੀਕਲ ਸੀ ਅੱਜ, ਇਕੱਲਾ ਪੇਪਰ ਹੈ ਨਹੀਂ ਸੀਗਾ। ਤੇ ਪ੍ਰੈਕਟੀਕਲ ਵੀ ਉਹਨੇ ਬਸ ਇਕੱਲੀ ਜਮ੍ਹਾਂ ਹੀ ਕਰਾਉਣੀ ਸੀ ਮਤਲਬ। ਤੇ ਉਹ ਚੱਲ ਗਿਆ ਸੀ ਪਿੰਡ ਜਦੋਂ ਆਪਣਾ ਪੇਪਰ ਸ਼ੁਰੂ ਹੋਇਆ ਉਹ ਤੋਂ ਅੱਧਾ ਘੰਟਾ ਬਾਅਦ। ਤੇ ਹੁਣ ਆਪਾਂ ਆਪ ਜਾ ਰਹੇ ਹੁਣ ਘਰ ਨੂੰ। ਓਕੇ ਜੀ, ਮਿਲਦੇ ਆ ਭੀਖੀ ਜਾ ਕੇ। ਲਓ ਜੀ, ਤੇ ਆਪਾਂ ਭੀਖੀ ਪਹੁੰਚ ਗਏ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਤੇ ਇਸ ਕਰਕੇ ਆਪਾਂ ਅੱਜ ਕੁਛ ਨਹੀਂ ਖਾਂਦੇ ਹੈਗੇ ਭੀਖੀ, ਕਿਉਂਕਿ ਛੇ ਵੱਜਣ ਵਾਲੇ ਹੋ ਗਏ ਤੇ ਘੰਟੇ ਕੁ ਤੱਕ ਫਿਰ ਰੋਟੀ ਖਾਣੀ ਆ। ਜੇ ਇੱਥੋਂ ਕੁਛ ਖਾ ਲਿਆ ਫਿਰ ਕੋਈ ਰੋਟੀ ਨਹੀਂ ਖਾਧੀ ਜਾਣੀ, ਫਿਰ ਘਰੋਂ ਵੀ ਗਾਲਾਂ ਪੈਂਦੀਆਂ ਨੇ ਵੀ ਰੋਜ਼ ਰੋਜ਼ ਤਲਿਆ ਖਾਣ ਨਾਲੋਂ। ਤੇ ਅੱਜ ਆਪਾਂ ਬਿਨਾਂ ਕੁਛ ਖਾਧੇ ਘਰੇ ਚੱਲਾਂਗੇ, ਨਹੀਂ ਆਪਾਂ ਭੀਖੀ ਤੋਂ ਖਾਧੇ ਬਿਨਾਂ ਕਦੇ ਗਏ ਨਹੀਂ ਹੈਗੇ। ਅੱਜ ਕੁਛ ਨਹੀਂ ਖਾਣਾ ਹੈਗਾ ਆਪਾਂ। ਇੱਕ ਹੱਥ ਨੇ ਜੇ ਟ੍ਰੈਫਿਕ ਬਾਹਲੀ ਹੋ ਜਾਂਦੀ ਹੈਗੀ। ਚਲੋ ਜੀ, ਮਿਲਦੇ ਆ ਘਰੇ ਜਾ ਕੇ। ਲਓ ਜੀ, ਤੇ ਆਪਾਂ ਪਹੁੰਚ ਗਏ ਪਿੰਡ। ਉਹ ਸਾਹਮਣੇ ਆ ਗਿਆ ਆਪਣਾ ਪਿੰਡ ਤੇ ਇੱਧਰ ਆ ਗਿਆ ਆਪਣੇ ਖੇਤ, ਆ ਗਿਆ ਆਪਣੇ ਮਾਸੜ ਜੀ ਦਾ ਖੇਤ ਇੱਧਰ, ਤੇ ਆਪਣਾ ਖੇਤ ਵੀ ਉਹ ਸਾਹਮਣੇ ਆ ਗਿਆ, ਨਾਲੇ ਚਾਰ ਆਟੋ ਆ। ਤੇ ਠੰਡ ਵੀ ਕਾਫੀ ਹੋ ਗਈ। ਬਸ ਘਰੇ ਪਹੁੰਚਣ ਵਾਲੇ ਆਪਾਂ, ਪੰਜ ਕੁ ਮਿੰਟ ਤੱਕ ਘਰੇ ਪਹੁੰਚ ਜਾਂਗੇ। ਤੇ ਅੱਜ ਪੇਪਰ ਵਧੀਆ ਹੋ ਗਿਆ। ਇਸ ਤੋਂ ਬਾਅਦ ਸ਼ਾਇਦ ਆਪਣਾ ਪੇਪਰ ਹੈਗਾ ਗਾ ਸ਼ਾਇਦ ਮੇਬੀ ਅਠਾਰਾਂ ਤਰੀਕ ਦਾ ਗਾ। ਅਠਾਰਾਂ ਤੋਂ ਬਾਅਦ ਹੈਗਾ ਜਨਵਰੀ ਦੇ ਵਿੱਚ, ਤੇ ਉਸ ਤੋਂ ਬਾਅਦ ਜਨਵਰੀ ਦੇ ਵਿੱਚ ਦੋ ਪੇਪਰ ਨੇ, ਅਠਾਰਾਂ ਤੋਂ ਬਾਅਦ ਸਿੱਧਾ ਜਨਵਰੀ 'ਚ ਨੇ। ਓਕੇ ਜੀ, ਮਿਲਦੇ ਆ ਨਵੇਂ ਬਲੌਗ ਦੇ ਵਿੱਚ ਕੱਲ ਨੂੰ। ਇਹ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਆ ਸਮਾਪਤੀ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ, ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਰਾਓ। ਓਕੇ ਜੀ, ਧੰਨਵਾਦ ਜੀ।